ਸਾਡੇ ਦੇਸ਼ ਦੇ ਵਿੱਚ ਬੇਰੁਜ਼ਗਾਰੀ ਲਗਾਤਾਰ ਵੱਧ ਰਹੀ ਹੈ। ਬੇਰੁਜ਼ਗਾਰੀ ਨੂੰ ਲੈ ਕੇ ਸਰਕਾਰ ਕੀ ਕੁਝ ਕਰ ਰਹੀ ਹੈ ਜਾਂ ਸਰਕਾਰ ਦੀਆਂ ਕਿੰਨੀਆਂ ਕੁ ਨੀਤੀਆਂ ਸਫਲ ਜਾਂ ਅਸਫਲ ਰਹੀਆਂ ਨੇ, ਇਸ ਦੇ ਬਾਰੇ ਜਾਣਕਾਰੀ ਦੇਣਗੇ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਸ਼ਹੀਦ ਭਗਤ ਸਿੰਘ ਸਭਾ ਦੇ ਸੂਬਾ ਸਹਾਇਕ ਸਕੱਤਰ ਸ਼ਮਸ਼ੇਰ ਸਿੰਘ ਬਟਾਲਾ ਜੀ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਔਰ Sangram T V ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਵੀ ਧੰਨਵਾਦ।
ਸਰ, ਤੁਸੀਂ ਬੇਰੁਜ਼ਗਾਰੀ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿੱਥੋਂ ਤੱਕ ਬੇਰੁਜ਼ਗਾਰੀ ਦਾ ਸਵਾਲ ਹੈ, ਬੇਰੁਜ਼ਗਾਰੀ ਤੇ ਉਹਦੇ ਨਾਲ ਹੀ ਅਰਧ ਬੇਰੁਜ਼ਗਾਰੀ, ਦੋ ਗੱਲਾਂ ਜੋੜ ਕੇ ਆਪਾਂ ਗੱਲ ਕਰਨਾ ਚਾਹੁੰਦੇ ਹਾਂ ਅੱਜ ਕਿ ਇਹ ਸਮੱਸਿਆ ਇਕੱਲੇ ਸਾਡੇ ਦੇਸ਼ 'ਚ ਨਹੀਂ, ਪੂਰੀ ਦੁਨੀਆ ਦੇ ਉੱਪਰ ਇੱਕ ਭਿਆਨਕ ਰੂਪ ਧਾਰਨ ਕਰ ਚੁੱਕੀ ਹੈ। ਜਿਹਦਾ ਕਾਰਨ ਹੈ ਖਾਸ ਕਰਕੇ ਸਾਡੇ ਦੇਸ਼ ਦੇ ਅੰਦਰ ਜਿਹੜੀਆਂ ਸਾਡੀਆਂ ਸੰਤਾਲੀ ਤੋਂ ਬਾਅਦ ਰਾਜ ਸੱਤਾ ਤੇ ਕਾਬਜ਼ ਹੋਈਆਂ ਸਰਕਾਰਾਂ, ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ ਕਾਰਨ ਦੇਸ਼ ਦੇ ਅੰਦਰ ਜਿਹੜੀਆਂ ਨੀਤੀਆਂ ਲਿਆਂਦੀਆਂ ਗਈਆਂ ਸਰਕਾਰ ਦੇਸ਼ ਨੂੰ ਚਲਾਉਣ ਲਈ, ਉਹਦੀ ਨੀਤੀਆਂ 'ਚੋਂ ਹੀ ਬੇਰੁਜ਼ਗਾਰੀ ਪੈਦਾ ਹੋਈ ਆ। ਔਰ ਖਾਸ ਕਰਕੇ ਜੇ ਗੱਲ ਕੀਤੀ ਜਾਏ ਹੁਣ ਮੌਜੂਦਾ ਸਰਕਾਰਾਂ ਦੀ, ਖਾਸ ਕਰਕੇ ਮੋਦੀ ਦੀ ਸਰਕਾਰ ਦੀ ਜੇ ਗੱਲ ਕੀਤੀ ਜਾਏ, ਜਿਹੜੀ ਦੋ ਹਜ਼ਾਰ ਚੌਦਾਂ 'ਚ ਰਾਜ ਸੱਤਾ ਤੇ ਕਾਬਜ਼ ਹੀ ਇਸ ਮਨਸ਼ਾ ਨਾਲ ਹੋਈ ਹੈ ਕਿ ਜਿਹੜੀ ਮੋਦੀ ਸਰਕਾਰ ਇਹ ਕਹਿੰਦੀ ਸੀ ਕਿ ਅਸੀਂ ਦੋ ਹਜ਼ਾਰ ਚੌਦਾਂ 'ਚ ਹਰ ਸਾਲ ਦੋ ਕਰੋੜ ਨੌ ਨੌਜਵਾਨਾਂ ਨੂੰ ਦੇਸ਼ ਦੇ ਅੰਦਰ ਰੁਜ਼ਗਾਰ ਦੇਣਾ, ਉਹ ਸਰਕਾਰ ਵੀ ਰੁਜ਼ਗਾਰ ਦੇਣ 'ਚ ਫੇਲ ਸਾਬਤ ਹੋਈ ਆ। ਔਰ ਪੰਜਾਬ ਦੀ ਜੇ ਗੱਲ ਕੀਤੀ ਜਾਏ, ਪੰਜਾਬ ਦੇ ਅੰਦਰ ਦੋ ਹਜ਼ਾਰ ਸਤਾਰਾਂ 'ਚ ਅਮਰਿੰਦਰ ਦੀ ਸਰਕਾਰ ਨੇ ਵੀ ਹਰ ਘਰ ਰੁਜ਼ਗਾਰ ਦੇਣ ਦੇ ਬਹਾਨੇ ਔਰ ਬੇਰੁਜ਼ਗਾਰੀ ਪੱਚੀ ਸੌ ਰੁਪਈਆ ਭੱਤਾ ਦੇਣ ਦੇ ਬਹਾਨੇ ਫਾਰਮ ਭਰਾਏ ਲੋਕਾਂ 'ਚ ਵੋਟਾਂ ਲੈਣ ਲਈ। ਰਾਜ ਸੱਤਾ ਤੇ ਬੈਠਣ ਤੋਂ ਬਾਅਦ ਨੀਤੀਆਂ ਐਸੀਆਂ ਲਿਆਂਦੀਆਂ ਜਿਹੜੀਆਂ ਇਹ ਰੁਜ਼ਗਾਰ ਖਤਮ ਕਰਨ ਵਾਲੀਆਂ, ਜਿਹੜੇ ਰੁਜ਼ਗਾਰ ਖੋਹਣ ਵਾਲੀਆਂ। ਔਰ ਹੁਣ ਵਾਲੀ ਸਰਕਾਰ ਵੀ ਜਿਹੜੀ ਭਗਵੰਤ ਮਾਨ ਦੀ ਸਰਕਾਰ, ਜਿਹੜੀ ਦੂਜੀਆਂ ਸਰਕਾਰਾਂ ਨੂੰ ਤੋਂ ਲੋਕਾਂ ਨੂੰ ਵਾਧਾ ਸੀ ਇਹ ਸਰਕਾਰ ਤੇ ਕਿ ਭਗਵੰਤ ਮਾਨ ਦੀ ਸਰਕਾਰ ਰਾਜ ਸੱਤਾ ਤੇ ਬਦਲਾਅ ਦੇ ਨਾਂ ਦੀ ਰਾਜਨੀਤੀ ਨਾਂ ਦੇ ਹੇਠ ਰਾਜ ਸੱਤਾ ਤੇ ਕਾਬਜ਼ ਹੋਈ ਆ। ਇਹ ਸਰਕਾਰ ਵੀ ਪੰਜਾਬ 'ਚ ਇਹ ਵਾਅਦਾ ਕੀਤਾ ਸਰਕਾਰ ਨੇ ਕਿ ਅਸੀਂ ਪੰਜਾਬ ਦੀ ਪਹਿਲੀ ਕੈਬਨਿਟ ਮੀਟਿੰਗ ਦੇ ਅੰਦਰ ਪੰਜਾਬ ਦੇ ਜਿਹੜੇ ਬੇਰੁਜ਼ਗਾਰ ਨੌਜਵਾਨ ਆ, ਉਹਨਾਂ ਮੀਟਿੰਗ 'ਚ ਹਰਾ ਪੈਨ ਜਿਹੜਾ ਸਾਡਾ ਉਹ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਲਈ ਹਰਾ ਪੈਨ ਚੱਲੇਗਾ। ਪਰ ਅੱਜ ਸਾਲ ਡੇਢ ਸਾਲ ਤੋਂ ਵੱਧ ਦਾ ਸਮਾਂ ਬੀਤ ਜਾਣ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਦਾ ਹਰਾ ਪੈਨ ਉਹ ਪੰਜਾਬ ਦੇ ਕਿਤੇ ਨੌਜਵਾਨ ਦੀ ਰੁਜ਼ਗਾਰ ਦੀ ਨੌਕਰੀ ਦੇਣ ਵਾਸਤੇ, ਪੱਕਾ ਰੁਜ਼ਗਾਰ, ਸਨਮਾਨਯੋਗ ਰੁਜ਼ਗਾਰ ਦੇਣ ਵਾਸਤੇ ਹਰਾ ਪੈਨ ਨਹੀਂ ਚੱਲਦਾ। ਇਸ ਕਰਕੇ ਬੜਾ ਭਿਆਨਕ ਸਮੇਂ 'ਚੋਂ ਸਾਡਾ ਦੇਸ਼ ਦਾ ਨੌਜਵਾਨ ਗੁਜ਼ਰ ਰਿਹਾ, ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਿਹਾ। ਇੱਥੇ ਇਹ ਗੱਲ ਇਹ ਵੀ ਦੱਸਣਯੋਗ ਆ ਜੀ ਕਿ ਜਿਹੜਾ ਭਾਰਤ ਦੇਸ਼ ਪੂਰੀ ਦੁਨੀਆ ਦੇ ਅੰਦਰ ਇਸ ਕਰਕੇ ਵਿਲੱਖਣ ਹੈ, ਇਸ ਕਰਕੇ ਮਹਾਨ ਆ ਕਿ ਭਾਰਤ ਦੇਸ਼ ਦੇ ਅੰਦਰ ਦੋ ਅਗਸਤ ਦੋ ਹਜ਼ਾਰ ਤੇਈ ਤੱਕ ਭਾਰਤ ਦੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ 'ਚ ਛਿਆਹਠ ਪਰਸੈਂਟ ਲੋਕ ਪੈਂਤੀ ਸਾਲ ਤੋਂ ਘੱਟ ਉਮਰ ਵਾਲੇ ਨੇ। ਕਹਿਣ ਤੋਂ ਭਾਵ ਕਿ ਇਹ ਯੰਗ ਇੰਡੀਆ, ਜਿਹੜਾ ਮੋਦੀ ਵੀ ਕਹਿੰਦਾ ਯੰਗ ਇੰਡੀਆ, ਯੰਗ ਇੰਡੀਆ ਦੀ ਜੇ ਗਿਣਤੀ ਕੀਤੀ ਜਾਏ ਇੱਕ ਸੌ ਚਾਲੀ ਕਰੋੜ ਦੇ ਵਿੱਚ, ਇਹ ਅੱਸੀ ਕਰੋੜ ਅੱਸੀ ਲੱਖ ਉਹ ਨੌਜਵਾਨ ਹੈ ਜਿਨ੍ਹਾਂ ਦੀ ਉਮਰ ਪੈਂਤੀ ਸਾਲ ਤੋਂ ਘੱਟ ਆ। ਪਰ ਦੁਖਾਂਤ ਇਹ ਆ ਕਿ ਇਹਨਾਂ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ। ਇਹ ਨੌਜਵਾਨ ਰੁਜ਼ਗਾਰ ਦੀ ਭਾਲ ਦੇ ਹੇਠ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ। ਸਰਕਾਰ ਮਜ਼ਾਕ ਬਣਾ ਰਹੀ ਇਹਨਾਂ ਦੀ। ਮੋਦੀ ਸਾਹਿਬ ਮਜ਼ਾਕ ਇਹ ਬਣਾਉਂਦੇ ਰਹੇ ਆ ਕਿ ਪਕੌੜੇ ਤਲਣ, ਇਹ ਵੀ ਇੱਕ ਰੁਜ਼ਗਾਰ ਆ, ਇਹ ਜਿਹੜੀਆਂ ਸਰਕਾਰਾਂ, ਦੂਜੀਆਂ ਸਰਕਾਰਾਂ ਵੀ ਆ, ਪੰਜਾਬ ਦੀ ਜਿਹੜੀ ਸਰਕਾਰ ਭਗਵੰਤ ਮਾਨ ਵਾਲੀ, ਇਹ ਤੋਂ ਪਹਿਲਾਂ ਕੈਪਟਨ ਵਾਲੀ ਸਰਕਾਰ ਵੀ ਨੌਜਵਾਨਾਂ ਦਾ ਮਜ਼ਾਕ ਇਸ ਕਰਕੇ ਬਣਾ ਰਹੀ ਆ ਕਿ ਪੰਜਾਬ ਦੇ ਅੰਦਰ ਪ੍ਰਾਈਵੇਟ ਕੰਪਨੀਆਂ ਨੂੰ ਸੱਦ ਕੇ, ਪ੍ਰਾਈਵੇਟ ਅਦਾਰਿਆਂ ਨੂੰ ਸੱਦ ਕੇ ਪ੍ਰਾਈਵੇਟ ਸੈਕਟਰ ਦੇ ਅੰਦਰ ਨੌਜਵਾਨਾਂ ਨੂੰ ਧੱਕ ਰਹੀ ਆ, ਜਿਹੜਾ ਪ੍ਰਾਈਵੇਟ ਸੈਕਟਰ ਨੌਜਵਾਨਾਂ ਦੀ ਉਹਦੀ ਯੋਗਤਾ ਮੁਤਾਬਕ ਨਾ ਤੇ ਰੁਜ਼ਗਾਰ ਦਿੰਦਾ ਹੈ, ਨਾ ਉਹਦੀ ਯੋਗਤਾ ਮੁਤਾਬਕ ਉਹਨੂੰ ਤਨਖਾਹ ਮਿਲਦੀ ਹੈ।
ਜੀ
ਇਸ ਕਰਕੇ ਬੜੀ ਵੱਡੀ ਸਮੱਸਿਆ ਚੋਂ ਸਾਡਾ ਦੇਸ਼ ਦਾ ਨੌਜਵਾਨ ਲੰਘ ਰਿਹਾ ਹੈ।
ਸਰ, ਜੋ ਸਰਕਾਰਾਂ ਨੇ ਉਹ ਮਤਲਬ ਵੋਟਾਂ ਤੋਂ ਪਹਿਲਾਂ ਤਾਂ ਲੋਕਾਂ ਨੂੰ ਬੜੇ ਵਾਅਦੇ ਕਰਦੀਆਂ ਨੇ ਕਿ ਅਸੀਂ ਤੁਹਾਨੂੰ ਰੁਜ਼ਗਾਰ ਦੇਵਾਂਗੇ, ਹੈ ਨਾ, ਵਧੀਆ ਤੋਂ ਵਧੀਆ ਰੁਜ਼ਗਾਰ ਦੇਵਾਂਗੇ, ਪਰ ਕੀ ਉਹ ਰੁਜ਼ਗਾਰ ਬਾਅਦ ਵਿੱਚ ਦਿੰਦੇ ਨੇ?
ਜੀ। ਦੇਖੋ ਜੀ, ਵੀ ਜਿਹੜੀ ਗੱਲ ਮੈਂ ਪਹਿਲਾਂ ਵੀ ਕਹੀ ਕਿ ਸਰਕਾਰਾਂ ਨੂੰ ਰੁਜ਼ ਜਿਹੜਾ ਰੁਜ਼ਗਾਰ ਦੇਣ ਵਾਲੀ ਗੱਲ, ਸਰਕਾਰ ਇਹਨੂੰ ਚੋਣ ਮੁੱਦਾ ਬਣਾ ਕੇ ਦੇਸ਼ ਦੇ ਅੰਦਰ ਉਭਾਰਦੇ ਆ, ਚਾਹੇ ਪੰਜਾਬ ਦੇ ਅੰਦਰ ਸਰਕਾਰਾਂ ਉਭਾਰਦੀਆਂ ਨੇ, ਪਰ ਐਨ ਜਦੋਂ ਰਾਜ ਸੱਤਾ ਤੇ ਕਾਬਜ਼ ਹੋ ਜਾਂਦੀ ਹੈ ਸਰਕਾਰ, ਚਾਹੇ ਉਹ ਮੋਦੀ ਦੀ ਸਰਕਾਰ ਸੀ, ਚਾਹੇ ਪੰਜਾਬ ਦੇ ਅੰਦਰ ਇਹ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਆ, ਪਰ ਨੀਤੀਆਂ ਜਿਹੜੀਆਂ ਲਿਆਂਦੀਆਂ ਜਾਂਦੀਆਂ ਦੇਸ਼ ਦੇ ਅੰਦਰ ਜਾਂ ਪੰਜਾਬ ਦੇ ਅੰਦਰ, ਜਿਹੜੀ ਨੀਤੀਆਂ ਖਾਸ ਕਰਕੇ ਸਾਡੇ ਦੇਸ਼ ਦੇ ਅੰਦਰ ਉੱਨੀ ਸੌ ਇਕਾਨਵੇਂ ਤੋਂ ਬਾਅਦ ਜਿਹੜੀਆਂ ਨੀਤੀਆਂ ਲਿਆਂਦੀਆਂ ਗਈਆਂ, ਜਿਨ੍ਹਾਂ ਨੂੰ ਨਵ ਉਦਾਰਵਾਦੀ ਨੀਤੀਆਂ ਕਿਹਾ ਜਾਂਦਾ, ਉਹ ਨੀਤੀਆਂ ਹੀ ਜੌਬਲੈਸ ਆ, ਉਹ ਨੀਤੀਆਂ ਹੀ ਰੁਜ਼ਗਾਰ ਖੋਹਣ ਵਾਲੀਆਂ, ਰੁਜ਼ਗਾਰ ਪੈਦਾ ਕਰਨ ਵਾਲੀਆਂ ਨੀਤੀਆਂ ਨਹੀਂ।
ਜੀ। ਜੀ। ਜੀ।
ਉਹ ਨੀਤੀਆਂ ਬੜਾਵਾ ਦਿੰਦੀਆਂ ਨੇ ਕਾਰਪੋਰੇਟ ਘਰਾਣਿਆਂ ਨੂੰ, ਉਹਨਾਂ ਦੇ ਮੁਨਾਫੇ ਵਧਾਉਣ ਵਾਲੀਆਂ ਨੀਤੀਆਂ ਨੇ। ਉਹ ਨੀਤੀਆਂ ਨੇ ਨਿੱਜੀਕਰਨ, ਪ੍ਰਾਈਵੇਟ ਸੈਕਟਰ ਦੇ ਵਿੱਚ ਰੁਜ਼ਗਾਰ ਦੇਣ ਵਾਲੀਆਂ, ਉਹ ਨੀਤੀਆਂ ਨੇ ਸਰਕਾਰੀ ਰੁਜ਼ਗਾਰ ਖਤਮ ਕਰਨ ਵਾਲੀਆਂ। ਅੱਜ ਉਹਨਾਂ ਨੀਤੀਆਂ ਦੇ ਕਾਰਨ ਹੀ ਸਾਡੇ ਦੇਸ਼ ਦੇ ਅੰਦਰ ਹਰ ਵਿਭਾਗ ਦੇ ਅੰਦਰ ਨਿੱਜੀਕਰਨ ਕੀਤਾ ਜਾ ਰਿਹਾ, ਪ੍ਰਾਈਵੇਟ ਕੀਤਾ ਹੈ, ਪ੍ਰਾਈ ਪ੍ਰਾਈਵੇਟਕਰਨ ਕੀਤਾ ਜਾ ਰਿਹਾ ਔਰ ਠੇਕੇਦਾਰੀ ਸਿਸਟਮ ਲਾਗੂ ਕੀਤਾ ਜਾ ਰਿਹਾ। ਇਸ ਕਰਕੇ ਇਹ ਨੀਤੀਆਂ ਜਿਹੜੀਆਂ ਸਰਕਾਰਾਂ ਵਾਅਦੇ ਤੇ ਇਹ ਕਰਦੀਆਂ ਸੀ, ਅਸੀਂ ਰੁਜ਼ਗਾਰ ਦੇਣਾ, ਅਸੀਂ ਰੁਜ਼ਗਾਰ ਦੇਵਾਂਗੇ, ਦੋ ਕਰੋੜ ਨੌਕਰੀਆਂ ਪੈਦਾ ਕਰਾਂਗੇ ਜਾਂ ਅਸੀਂ ਪਹਿਲੀ ਕੈਬਨਿਟ ਦੀ ਮੀਟਿੰਗ ਦੇ ਅੰਦਰ ਰੁਜ਼ਗਾਰ ਦੇਵਾਂਗੇ, ਪਰ ਨੀਤੀਆਂ ਉਹ ਲਾਗੂ ਕਰਦੀਆਂ ਜਿਹੜੀਆਂ ਨੀਤੀਆਂ ਰੁਜ਼ਗਾਰ ਖੋਹਣ ਵਾਲੀਆਂ, ਜਿਹੜੀ ਨੀਤੀਆਂ ਪ੍ਰਾਈਵੇਟ ਸੈਕਟਰ 'ਚ ਰੁਜ਼ਗਾਰ ਦੇਣ ਵਾਲੀਆਂ ਨੇ, ਜਿਸ ਕਰਕੇ ਸਾਡੇ ਦੇਸ਼ ਦੇ ਅੰਦਰ ਹਰ ਅਦਾਰੇ ਦੇ ਅੰਦਰ ਵੱਡੀ ਪੱਧਰ ਤੇ ਅਸਾਮੀਆਂ ਖਾਲੀ ਨੇ। ਉਹ ਨੀਤੀਆਂ ਦੇ ਕਾਰਨ ਹੀ ਅਸਾਮੀ ਖਾਲੀਆਂ, ਨਵੀਂ ਰੈਗੂਲਰ ਭਰਤੀ ਕੋਈ ਨਹੀਂ। ਮੈਂ ਕੁਝ ਅੰਕੜੇ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਕਿ ਇਹਨਾਂ ਹੁਣ ਤੱਕ ਪੰਜਾਬ ਦੇ ਅੰਦਰ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਉਹਨਾਂ ਨੀਤੀਆਂ ਦੇ ਕਾਰਨ ਪੰਜਾਬ ਦੇ ਅੰਦਰ ਲੋਕਾਂ ਨੇ ਜੇ ਸਰਕਾਰ ਕੋਈ ਪੋਸਟਾਂ ਕੱਢਦੀ ਆ ਤੇ ਕਿੰਨੇ ਲੋਕ ਅਪਲਾਈ ਕਰਦੇ ਆ।
ਜੀ। ਜੀ।
ਜਿੱਥੇ ਤੱਕ ਅੰਕੜਾ ਮੇਰੇ ਕੋਲ ਆ ਕਿ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਪੰਜਾਬ ਦੇ ਅੰਦਰ ਪਟਵਾਰੀ ਦੀਆਂ ਗਿਆਰਾਂ ਸੌ ਬਵੰਜਾ ਅਸਾਮੀ ਨਿਕਲੀਆਂ।
ਜੀ।
ਸਰਕਾਰ ਨੇ ਅਸਾਮੀਆਂ ਕੱਢੀਆਂ ਭਰਤੀ ਕਰਨ ਲਈ, ਪਰ ਉਸ ਅਸਾਮੀਆਂ ਲਈ ਦੋ ਲੱਖ ਚੌਂਤੀ ਹਜ਼ਾਰ ਦੋ ਸੌ ਸੱਤ ਲੋਕਾਂ ਨੇ ਅਪਲਾਈ ਕੀਤਾ।
ਜੀ। ਜੀ।
ਇਸੇ ਤਰ੍ਹਾਂ ਪੁਲਿਸ ਦੇ ਸਿਪਾਹੀ ਦੀ ਪੋਸਟ ਲਈ ਤਰਤਾਲੀ ਸੌ ਅਠਵੰਜਾ ਪੋਸਟਾਂ ਨਿਕਲੀਆਂ ਤੇ ਜਿਸ ਵਿੱਚ ਚਾਰ ਲੱਖ ਸੱਤਰ ਹਜ਼ਾਰ ਪੰਜ ਸੌ ਅੜਤਾਲੀ ਲੋਕਾਂ ਨੇ ਅਰਜ਼ੀਆਂ ਦੇ ਦਿੱਤੀਆਂ। ਆਬਕਾਰੀ ਇੰਸਪੈਕਟਰਾਂ ਦੀ ਅਸਾਮੀਆਂ ਲਈ ਇੱਕ ਸੌ ਸੱਤ ਪੋਸਟਾਂ ਸੀ ਤੇ ਉਹਨਾਂ ਲਈ ਇਕਹੱਤਰ ਹਜ਼ਾਰ ਅੱਠ ਸੌ ਤਰਾਨਵੇਂ ਅਰਜ਼ੀਆਂ ਪ੍ਰਾਪਤ ਹੋਈਆਂ। ਔਰ ਜਿੱਥੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਇਹਨਾਂ 'ਚ ਅਰਜ਼ੀਆਂ ਦੇਣ ਵਾਲੇ ਉਹ ਲੋਕ ਸ਼ਾਮਲ ਹੋਏ ਆ ਜਿਨ੍ਹਾਂ ਵਿੱਚ B A, M A, doctor, engineer, P H ਤੱਕ ਪੀ ਐਚ ਡੀ ਤੱਕ ਉੱਚ ਵਿੱਦਿਆ ਪ੍ਰਾਪਤ ਕਰਨ ਵਾਲੇ ਲੋਕ ਆ। ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਸਾਡੇ ਦੇਸ਼ ਦੇ ਅੰਦਰ ਜਾਂ ਸਾਡੇ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਬੇਰੁਜ਼ਗਾਰੀ ਕਿਸ ਵੱਡੀ ਪੱਧਰ ਤੇ ਪਹੁੰਚ ਚੁੱਕੀ ਆ ਕਿ ਲੋਕ ਇਹਨਾਂ ਛੋਟੀਆਂ ਪੋਸਟਾਂ, ਕੋਈ ਪੋਸਟ ਚਾਹੇ ਸਰਕਾਰੀ ਆ ਚਾਹੇ ਸਿਪਾਹੀ ਦੀ ਪੋਸਟ ਆ, ਅੱਜ ਉਹ ਡਾਕਟਰ, ਉਹ ਇੰਜੀਨੀਅਰ, ਉਹ ਪੀ ਐਚ ਡੀ ਅਪਲਾਈ ਕਰ ਰਿਹਾ ਜਿਨ੍ਹਾਂ ਦੀ ਯੋਗਤਾ ਮੁਤਾਬਕ, ਕਹਿਣਾ ਮੈਂ ਇਹ ਚਾਹੁੰਦਾ ਕਿ ਯੋਗਤਾ ਮੁਤਾਬਕ ਇਹ ਨੌਕਰੀ ਉਹਨਾਂ ਨੂੰ ਡਿਜ਼ਰਵ ਨਹੀਂ ਕਰਦੀ, ਪਰ ਬੇਰੁਜ਼ਗਾਰੀ ਆ।
ਜੀ। ਜੀ
ਅਸੀਂ ਕਿਤੇ ਨਾ ਕਿਤੇ ਸਮਾਜ 'ਚ ਰਹਿੰਦੇ ਹਾਂ, ਅਸੀਂ ਉਸ ਸਮਾਜ ਦੇ ਅੰਦਰ ਆਪਣਾ ਪਰਿਵਾਰ ਦੇਖਣਾ, ਅਸੀਂ ਆਪਣਾ ਰੋਟੀ ਆਪਣੇ ਰੋਟੀ ਕੱਪੜਾ ਮਕਾਨ ਲਈ ਜਿੱਥੇ ਜੂਝਦੇ ਹਾਂ, ਉੱਥੇ ਇਹਨਾਂ ਨੀਤੀਆਂ ਦੇ ਹੀ ਕਾਰਨ ਕਿ ਅੱਜ ਇਹ ਬੇਰੁਜ਼ਗਾਰੀ ਜਿੱਥੇ ਵੱਧ ਰਹੀ ਆ, ਉੱਥੇ ਲੋਕ ਇਹਨਾਂ ਬੇਰੁਜ਼ਗਾਰੀ ਖਿਲਾਫ ਜਿੱਥੇ ਸੰਘਰਸ਼ ਵੀ ਕਰ ਰਹੇ ਆ, ਪਰ ਅਰਧ ਬੇਰੁਜ਼ਗਾਰੀ, ਇਹ ਅਰਧ ਬੇਰੁਜ਼ਗਾਰੀ ਨੂੰ ਮੈਂ ਤਾਂ ਜੋੜਦਾ ਕਿ ਕੁਝ ਲੋਕ ਐਸੇ ਆ ਸਾਡੇ ਸਮਾਜ ਦੇ ਅੰਦਰ ਜਿਹੜੇ ਕੰਮ ਤੇ ਕਰਦੇ ਆ, ਜਿਹੜੇ ਕੰਮ ਤੇ ਕਰਦੇ ਆ, ਪਰ ਉਹਨਾਂ ਦੀ ਜਿਹੜੀ ਮਿਹਨਤ ਆ ਨਾ ਜ਼ਿੰਦਗੀ ਦੀ ਲੋੜਾਂ ਪੂਰੀ ਨਹੀਂ ਕਰਦੀ। ਕਹਿਣ ਤੋਂ ਭਾਵ ਕਿ ਇੱਕ ਪਾਸੇ ਉਹ ਆਪਣੇ ਕੰਮ ਲਈ ਨਿਕਲਦੇ ਆ, ਸਰਕਾਰੀ ਖੇਤਰਾਂ ਦੇ ਅੰਦਰ ਵੀ ਆ, ਨਿੱਜੀ ਕਣ ਖੇਤਰਾਂ ਨਿੱਜੀ ਖੇਤਰ ਦੇ ਅੰਦਰ ਵੀ ਪੜ੍ਹੇ ਲਿਖੇ ਨੌਜਵਾਨ ਆ, ਨਾ ਤੇ ਉਹਨਾਂ ਨੂੰ ਸਨਮਾਨਯੋਗ ਰੁਜ਼ਗਾਰ ਦਿੱਤਾ ਜਾ ਰਿਹਾ, ਨਾ ਸਨਮਾਨਜਨਕ ਤਨਖਾਹਾਂ ਦਿੱਤੀਆਂ ਜਾ ਰਹੀਆਂ। ਇਹ ਹਾਲਾਤਾਂ ਵਿੱਚ ਉਹ ਨੌਜਵਾਨ ਜਿੱਥੇ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਆਮਦਨ ਦੀ ਇੱਕ ਨਾ ਬਰਾਬਰੀ ਆ, ਇੱਕ ਪਾਸੇ ਉਹ ਲੋਕ ਆ ਜਿਨ੍ਹਾਂ ਕੋਲ ਪਤਾ ਨਹੀਂ ਕਿੰਨਾ ਅੰਬਾਰ ਪੈਸਾ ਲੱਗਾ, ਬੇਇੰਤਹਾ ਸਰਮਾਇਆ ਉਹਨਾਂ ਕੋਲ, ਦੂਜੇ ਪਾਸੇ ਉਹ ਲੋਕ ਆ ਜਿਨ੍ਹਾਂ ਦੀ ਆਮਦਨ ਇੰਨੀ ਘੱਟ ਆ ਕਿ ਉਹ ਆਪਣੇ ਬੱਚਿਆਂ ਨੂੰ ਚੰਗੀ ਵਿੱਦਿਆ ਨਹੀਂ ਦੇ ਸਕਦੇ, ਉਹ ਆਪਣੇ ਬੱਚਿਆਂ ਲਈ ਚੰਗੇ ਇਲਾਜ ਦਾ ਪ੍ਰਬੰਧ ਨਹੀਂ ਕਰ ਸਕਦੇ, ਉਹ ਚੰਗੇ ਮਕਾਨ ਦਾ, ਚੰਗੇ ਰਾਸ਼ਨ ਦਾ, ਚੰਗੇ ਕੱਪੜਿਆਂ ਦਾ ਬੱਚਿਆਂ ਲਈ ਪ੍ਰਬੰਧ ਨਹੀਂ ਕਰ ਸਕਦੇ।
ਜੀ ਸਰ।
ਇਹ ਬੇਰੁਜ਼ਗਾਰੀ ਚੋਂ ਨਿਕਲਦਾ। ਔਰ ਉਹਨਾਂ ਹੀ ਉਹਨਾਂ ਪਰਿਵਾਰਾਂ ਦੇ ਹੀ ਬੱਚੇ, ਜਿਹੜੇ ਛੋਟੇ ਬੱਚੇ ਜਿਨ੍ਹਾਂ ਦੀ ਹੱਸਣ ਖੇਡਣ ਦੀ ਉਮਰ ਦੇ ਅੰਦਰ, ਜਿਹੜੇ ਬੱਚੇ ਸਕੂਲਾਂ ਦੀ ਜਾਣ ਦੀ ਉਮਰ ਜਿਨ੍ਹਾਂ ਦੀ ਬੱਚਿਆਂ ਦੀ, ਉਹ ਬੱਚੇ ਤੁਹਾਨੂੰ ਪੰਜਾਬ ਛੱਡੋ, ਦੇਸ਼ ਦੇ ਅੰਦਰ ਕਿਸੇ ਵੀ ਢਾਬੇ 'ਤੇ ਚੱਲ ਜਾਓ, ਕਿਸੇ ਹੋਟਲ 'ਤੇ ਚੱਲ ਜਾਓ, ਕਿਸੇ ਇੰਡਸਟਰੀ 'ਚ ਚੱਲ ਜਾਓ, ਕਿਸੇ ਭੱਠਿਆਂ 'ਤੇ ਚੱਲ ਜਾਓ, ਉਹ ਬੱਚੇ ਉਹਨਾਂ ਭੱਠਿਆਂ 'ਤੇ ਕੰਮ ਕਰਦੇ ਮਿਲ ਜਾਣਗੇ।
ਜੀ ਜੀ ਜੀ
ਦੋ ਹਜ਼ਾਰ ਗਿਆਰਾਂ 'ਚ ਭਾਰਤ ਦੀ ਜਿਹੜੀ ਰਾਸ਼ਟਰੀ ਗਣ ਜਨਗਣਨਾ ਹੋਈ ਆ, ਉਹਦੇ ਅਨੁਸਾਰ ਭਾਰਤ ਵਿੱਚ ਪੰਜ ਸਾਲ ਤੋਂ ਲੈ ਕੇ ਚੌਦਾਂ ਸਾਲ ਤੱਕ ਦੇ ਇੱਕ ਕਰੋੜ ਤੋਂ ਵੱਧ ਬੱਚੇ ਬਾਲ ਮਜ਼ਦੂਰੀ 'ਚ ਆ।
ਜੀ
ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਜਿਹੜੇ ਲੋਕ ਅਰਧ ਬੇਰੁਜ਼ਗਾਰੀ 'ਚ ਕੰਮ ਕਰਦੇ, ਉਹਨਾਂ ਦੇ ਬੱਚਿਆਂ ਨੂੰ ਨਾ ਤੇ ਚੰਗੀ ਵਿੱਦਿਆ ਮਿਲਦੀ ਆ ਔਰ ਨਾ ਉਹਨਾਂ ਨੂੰ ਚੰਗਾ ਜੀਵਨ ਮਿਲਦਾ।
ਜੀ ਸਰ, ਅਸੀਂ ਦੇਖਦੇ ਹਾਂ ਕਿ ਬੱਚੇ ਜੋ ਹੈ ਵਿਦੇਸ਼ਾਂ ਵੱਲ ਜ਼ਿਆਦਾ ਜਾ ਰਹੇ ਨੇ ਤੇ ਸਰਕਾਰ ਉਹਨਾਂ ਨੂੰ ਰੋਕਣ ਦੇ ਲਈ ਕੀ ਕਦਮ ਚੁੱਕ ਰਹੀ ਹੈ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਗੱਲ ਵੀ ਬੇਰੁਜ਼ਗਾਰੀ ਚੋਂ ਨਿਕਲ ਕੇ ਆਉਂਦੀ ਆ। ਜਿਹੜਾ ਪੰਜਾਬ ਦਾ ਨੌਜਵਾਨ, ਜਿਹੜਾ ਦੇਸ਼ ਦਾ ਨੌਜਵਾਨ ਵਿਦੇਸ਼ਾਂ ਲਈ ਪ੍ਰਵਾਸ ਕਰ ਰਿਹਾ, ਉਹ ਬੇਰੁਜ਼ਗਾਰੀ ਸਾਡੇ ਦੇਸ਼ ਦੀ ਇੱਕ ਵੱਡੀ ਸਮੱਸਿਆ ਬਣੀ ਹੋਈ ਆ ਕਿ ਉਹ ਨੌਜਵਾਨ ਨੂੰ ਜਿੱਥੇ ਪੜ੍ਹ ਲਿਖ ਕੇ ਇੱਥੇ ਚੰਗੀ ਵਿੱਦਿਆ ਪ੍ਰਾਪਤ ਕਰਕੇ ਇਹਨੂੰ ਨੌਕਰੀ ਨਹੀਂ ਮਿਲਣੀ, ਰੁਜ਼ਗਾਰ ਨਹੀਂ ਮਿਲਣਾ ਉਹਦੀ ਯੋਗਤਾ ਮੁਤਾਬਕ, ਉਹ ਨੌਜਵਾਨ ਫਿਰ ਇਸ ਧਰਤੀ 'ਤੇ ਰਹਿਣਾ ਪਸੰਦ ਨਹੀਂ ਕਰਦਾ।
ਜੀ ਜੀ
ਸਗੋਂ ਇਸ ਤੋਂ ਪਹਿਲਾਂ ਸੰਤਾਲੀ ਤੋਂ ਪਹਿਲਾਂ ਸਾਡੇ ਦੇਸ਼ ਦੇ ਅੰਦਰ ਜਾਂ ਦੇਸ਼ ਨੂੰ ਜਦੋਂ ਅੰਗਰੇਜ਼ੀ ਹਕੂਮਤ ਨੇ ਗੁਲਾਮ ਕੀਤਾ ਸੀ, ਸਾਡੇ ਉਹ ਗਦਰੀ ਬਾਬੇ, ਸਾਡੇ ਉਹ ਭਗਤ ਸਰਾਭੇ ਸਰਾਭੇ ਹੋਣੀ ਤੇ ਵਿਦੇਸ਼ ਦੀ ਧਰਤੀ ਪੜ੍ਹਾਈ ਕਰਨ ਲਈ ਗਏ ਸੀ, ਪਰ ਉਹ ਵਾਪਸ ਮੁੜ ਇਸ ਕਰਕੇ ਆਏ ਕਿ ਆਪਾਂ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ, ਰੁਜ਼ਗਾਰ ਦੀ ਭਾਲ ਲਈ ਗਏ ਸੀ।
ਜੀ ਜੀ ਜੀ
ਪਰ ਅੱਜ ਸਾਡਾ ਦੇਸ਼ ਦਾ ਨੌਜਵਾਨ ਇਹ ਸਾਰਾ ਕੁਝ ਛੱਡ ਕੇ ਸਾਡੇ ਪੰਜਾਬ ਦੀ ਧਰਤੀ, ਪੰਜ ਦਰਿਆਵਾਂ ਦੀ ਧਰਤੀ ਆ ਜਿਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸਾਡੇ ਦੇਸ਼ ਨੂੰ, ਸਾਰਾ ਕੁਝ ਛੱਡ ਕੇ ਅੱਜ ਉਹ ਵਿਦੇਸ਼ਾਂ ਵਿਦੇਸ਼ਾਂ ਦੀ ਧਰਤੀ 'ਚ ਰੁਜ਼ਗਾਰ ਦੀ ਭਾਲ ਲਈ ਧੱਕੇ ਕਰ ਰਿਹਾ। ਪ੍ਰਵਾਸ ਦੀ ਨੀਤੀ ਲਗਾਤਾਰ ਨੌਜਵਾਨਾਂ ਵਿੱਚ ਰੁਝਾਨ ਵੱਧਦਾ ਜਾ ਰਿਹਾ, ਇਹਦਾ ਕਾਰਨ ਬੇਰੁਜ਼ਗਾਰੀ ਆ। ਔਰ ਇਹਦੇ ਸੰਬੰਧ 'ਚ ਵੀ ਮੈਂ ਕੁਝ ਹੈਰਾਨੀਜਨਕ ਗੱਲਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਦੇਸ਼ ਦੇ ਅੰਦਰ, ਖਾਸ ਕਰਕੇ ਪੰਜਾਬ ਦੇ ਅੰਦਰ ਵੀ ਕਿ ਦਸਵੀਂ ਪਲੱਸ ਟੂ ਤੋਂ ਬਾਅਦ ਸਾਡਾ ਨੌਜਵਾਨ ਪੰਜਾਬ ਦੇ ਵਿੱਚ ਉੱਚ ਵਿੱਦਿਆ ਪ੍ਰਾਪਤ ਕਰਨ ਵਾਲੇ ਪਾਸੇ ਬਹੁਤ ਘੱਟ ਜਾ ਰਿਹਾ, ਉਹਦਾ ਰੁਝਾਨ ਵਿਦੇਸ਼ਾਂ ਵਾਲੇ ਪਾਸੇ ਲਗਾਤਾਰ ਵੱਧਦਾ ਜਾ ਰਿਹਾ।
ਜੀ।
ਔਰ ਉੱਚ ਵਿੱਦਿਆ ਲਈ ਜਿਹੜੇ ਵਿਦਿਆਰਥੀ ਦਾਖਲੇ ਆ ਲੈਂਦੇ, ਉਹ ਉਹਨਾਂ ਦੀ ਗਿਣਤੀ 'ਚ ਲਗਾਤਾਰ ਕਮੀ ਆ ਰਹੀ ਆ। ਔਰ ਆਈਲੈਟਸ ਸੈਂਟਰ ਆ ਜਿਹੜੇ, ਉਹਨਾਂ 'ਚ ਲਗਾਤਾਰ ਭੀੜਾਂ ਜੁੜ ਰਹੀਆਂ, ਦੇਸ਼ ਦੇ ਅੰਦਰ ਵੀ, ਪੰਜਾਬ ਦੇ ਅੰਦਰ ਵੀ।
ਜੀ।
ਇੱਕ ਸਰਵੇਖਣ ਰਾਹੀਂ ਪਤਾ ਲੱਗਾ ਕਿ ਹਰ ਸਾਲ ਛੇ ਲੱਖ ਵਿਦਿਆਰਥੀ ਆਈਲੈਟਸ ਦੀ ਪੜ੍ਹਾਈ ਕਰਦੇ, ਆਈਲੈਟਸ ਦੀ ਛੇ ਲੱਖ ਵਿਦਿਆਰਥੀ ਹਰ ਸਾਲ।
ਛੇ ਲੱਖ ਜੀ।
ਔਰ ਇਹਦੇ ਵਿੱਚ ਹੀ ਹਰ ਮਹੀਨੇ ਸੱਠ ਹਜ਼ਾਰ ਦੇ ਕਰੀਬ ਬੱਚੇ ਆਈਲੈਟਸ ਦਾ ਪੇਪਰ ਦਿੰਦੇ ਆ। ਉਹ ਆਈਲੈਟਸ ਕਰ ਹੀ ਇਸੇ ਕਰਕੇ ਰਹੇ ਆ ਕਿ ਆਪਾਂ ਵਿਦੇਸ਼ਾਂ ਦੀ ਧਰਤੀ ਜਾਣਾ, ਇੱਥੇ ਰੁਜ਼ਗਾਰ ਨਹੀਂ ਹੈਗਾ।
ਜਾਣਾ।
ਔਰ ਇੱਥੋਂ ਤੱਕ ਪਤਾ ਇਹ ਲੱਗਾ ਹੋਣਾ ਕਿ ਆਈਲੈਟਸ ਸੈਂਟਰ ਹੁਣ ਤੇ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਆ, ਉਹ ਪ੍ਰਾਈਵੇਟ ਸਕੂਲਾਂ, ਪ੍ਰਾਈਵੇਟ ਕਾਲਜਾਂ ਅੰਦਰ ਇਹਨਾਂ ਦੀ ਸਪੈਸ਼ਲ ਕੋਚਿੰਗ ਦੇ ਰਹੇ ਆ, ਸਪੈਸ਼ਲ ਕਲਾਸਾਂ ਲਾ ਰਹੇ ਆ।
ਜੀ।
ਮਤਲਬ ਨੌਜਵਾਨਾਂ ਅੰਦਰ ਸਰਕਾਰ ਵੀ ਔਰ ਪ੍ਰਾਈਵੇਟ ਸੈਕਟਰ ਵੀ ਇਹ ਰੁਝਾਨ ਪੈਦਾ ਕਰ ਰਿਹਾ ਵਿਦੇਸ਼ਾਂ 'ਚ ਜਾਣ ਵਾਲਾ, ਜਦ ਕਿ ਲੋੜ ਇੱਥੇ ਰੁਜ਼ਗਾਰ ਦੇਣ ਦੀ ਆ, ਇੱਥੇ ਚੰਗੀ ਪਾਲਿਸੀ ਬਣਾਉਣ ਦੀ ਆ, ਜਿਹਦੇ ਪਾਲਿਸੀ ਨਾਲ ਪੰਜਾਬ ਦੇ ਜਾਂ ਦੇਸ਼ ਦੇ ਨੌਜਵਾਨਾਂ ਨੂੰ ਚੰਗਾ ਕੰਮ ਮਿਲ ਸਕੇ, ਯੋਗਤਾ ਮੁਤਾਬਕ ਕੰਮ ਮਿਲੇ, ਜੋ ਉਹਦੀ ਕੰਮ ਮੁਤਾਬਕ ਉਹਨੂੰ ਤਨਖਾਹ ਮਿਲੇ।
ਜੀ। ਜੀ। ਜੀ।
ਔਰ ਇਹ ਆਈਲੈਟਸ ਸੈਂਟਰ ਹੁਣ ਪਹਿਲਾਂ ਤੇ ਇਹ ਗਿਣਤੀ ਸੀ ਸ਼ਹਿਰਾਂ ਵਾਲੇ ਪਾਸੇ, ਹੁਣ ਇਹ ਆਈਲੈਟਸ ਦੇ ਜਿਹੜੇ ਕੇਂਦਰ ਆ, ਇਹ ਸ਼ਹਿਰਾਂ ਤੋਂ ਹਟ ਕੇ ਪਿੰਡਾਂ 'ਚ, ਕਸਬਿਆਂ ਤੱਕ ਵੀ ਖੁੱਲ੍ਹਣੇ ਸ਼ੁਰੂ ਹੋ ਚੁੱਕੇ ਆ।
ਪਿੰਡਾਂ 'ਚ ਵੀ ਆ ਰਹੇ। ਜੀ।
ਇਹ ਦੁਖਾਂਤ ਆ ਸਾਡੇ ਦੇਸ਼ ਦੇ ਅੰਦਰ, ਸਾਡੇ ਪੰਜਾਬ ਦੇ ਅੰਦਰ।
ਜੀ। ਜੀ।
ਔਰ ਜਿਹੜੀ ਗੱਲ ਇਹਦੇ ਨਾਲ ਹੀ ਜੁੜਦੀ ਆ ਭੱਤੇ ਦੀ ਗੱਲ, ਸਰਕਾਰਾਂ ਭੱਤਾ ਦੇਣ ਦਾ ਵਾਅਦਾ ਬਹੁਤ ਕਰਦੀਆਂ ਕਿ ਅਸੀਂ ਬੇਰੁਜ਼ਗਾਰੀ ਜਾਂ ਬੇਕਾਰੀ ਭੱਤਾ ਦੇਣਾ ਪੰਜਾਬ ਦੇ ਲੋਕਾਂ ਨੂੰ ਜਾਂ ਦੇਸ਼ ਦੇ ਲੋਕਾਂ ਨੂੰ। ਇਹ ਚੋਣ ਮੈਨੀਫੈਸਟੋ ਅੰਦਰ ਵੀ ਅਮਰਿੰਦਰ ਦੀ ਸਰਕਾਰ ਨੇ ਵੀ ਦੋ ਹਜ਼ਾਰ ਸਤਾਰਾਂ 'ਚ ਪੱਚੀ ਸੌ ਰੁਪਈਆ ਬੇਰੁਜ਼ਗਾਰੀ ਭੱਤਾ ਦੇਣ ਦਾ ਵਾਅਦਾ ਕੀਤਾ। ਇਸ ਨਵੀਂ ਸਰਕਾਰ ਨੇ ਪੰਜਾਬ 'ਚ ਭਗਵੰਤ ਮਾਨ ਦੀ ਅਗਵਾਈ ਸਰਕਾਰ ਨੇ ਤਿੰਨ ਹਜ਼ਾਰ ਬੇਰੁਜ਼ਗਾਰੀ ਭੱਤਾ ਦੇਣ ਦਾ ਜੀ ਵਾਅਦਾ ਕੀਤਾ, ਪਰ ਇਹਦੀ ਅਸਲੀਅਤ ਜੇ ਦੇਖਿਆ ਜਾਏ ਤੇ ਇਸ ਵੇਲੇ ਪੰਜਾਬ ਦੇ ਅੰਦਰ ਕਿਸੇ ਨੂੰ ਬੇਰੁਜ਼ਗਾਰੀ ਭੱਤਾ ਨਹੀਂ ਮਿਲ ਰਿਹਾ। ਉਹਦਾ ਕਾਰਨ ਮੈਂ ਦੱਸਦਾ ਕਿ ਪੰਜਾਬ ਦੇ ਅੰਦਰ ਚਾਲੀ ਬੇਰੁਜ਼ਗਾਰ ਦਫ਼ਤਰ ਆ।
ਜੀ।
ਇਹਨਾਂ ਰੁਜ਼ਗਾਰ ਦਫ਼ਤਰਾਂ 'ਚ ਦੋ ਲੱਖ ਤਰੇਹਠ ਹਜ਼ਾਰ ਲੋਕ ਬੇਰੁਜ਼ਗਾਰ ਲੋਕ ਰਜਿਸਟਰਡ ਨੇ, ਜਿਨ੍ਹਾਂ 'ਚ ਜਿਨ੍ਹਾਂ ਦੀ ਗਿਣਤੀ ਇਕੱਤੀ ਅਗਸਤ ਦੋ ਹਜ਼ਾਰ ਤੇਈ ਤੋਂ ਘੱਟ ਕੇ ਹੁਣ ਇਹ ਗਿਣਤੀ ਘੱਟ ਕੇ ਇੱਕ ਲੱਖ ਅਠਾਸੀ ਹਜ਼ਾਰ ਸੱਤ ਸੌ ਇਕਤਾਲੀ ਰਹਿ ਗਈ ਆ, ਜਿਨ੍ਹਾਂ 'ਚ ਇੱਕ ਲੱਖ ਤੀਹ ਹਜ਼ਾਰ ਇੱਕ ਸੌ ਸਤਾਹਠ ਲੜਕੇ ਨੇ, ਅਠਵੰਜਾ ਹਜ਼ਾਰ ਪੰਜ ਸੌ ਚੁਹੱਤਰ ਲੜਕੀਆਂ ਨੇ।
ਜੀ। ਜੀ। ਜੀ।
ਪਰ ਇਸ ਵੇਲੇ ਪੰਜਾਬ ਦੇ ਅੰਦਰ ਇਹ ਜਿਹੜੀ ਗਿਣਤੀ ਇਹ ਵੀ ਆ, ਇਹਨਾਂ 'ਚ ਵੀ ਕਿਸੇ ਨੂੰ ਬੇਰੁਜ਼ਗਾਰੀ ਭੱਤਾ ਨਹੀਂ ਮਿਲਦਾ।
ਜੀ।
ਉਹਦਾ ਕਾਰਨ ਇਹ ਆ ਕਿ ਪੰਜਾਬ ਦੀ ਸਰਕਾਰ ਨੇ ਜਿਹੜੀ ਸ਼ਰਤ ਰੱਖੀ ਆ ਬੇਰੁਜ਼ਗਾਰੀ ਭੱਤਾ ਲੈਣ ਦੀ, ਖਾਸ ਕਰਕੇ ਆਮਦਨ ਦੀ ਇੱਕ ਸ਼ਰਤ ਬਹੁਤ ਵੱਡਾ ਅੜਿੱਕਾ ਬਣ ਰਹੀ ਆ। ਉਹ ਸ਼ਰਤ ਐਸੀ ਆ ਕਿ ਬੇਰੁਜ਼ਗਾਰੀ ਪੰਜਾਬ ਦੇ ਭੱਤਾ ਉਹ ਲੈ ਸਕਦਾ, ਭੱਤੇ ਲੈਣ ਦਾ ਉਹ ਯੋਗ ਹੈ ਨੌਜਵਾਨ ਬੇਰੁਜ਼ਗਾਰ ਜਿਹਦੀ ਆਮਦਨ ਇੱਕ ਹਜ਼ਾਰ ਰੁਪਈਏ ਤੋਂ ਵੱਧ ਨਾ ਹੋਵੇ।
ਜੀ।
ਮਤਲਬ ਔਸਤਨ ਤੇਤੀ ਰੁਪਈਏ ਰੋਜ਼ਾਨੇ ਤੋਂ ਵੱਧ ਦਿਹਾੜੀ ਜੇ ਉਹ ਕਮਾਉਂਦਾ, ਉਹ ਬੇਰੁਜ਼ਗਾਰੀ ਭੱਤਾ ਨਹੀਂ ਲੈ ਸਕਦਾ।
ਜੀ।
ਇਹ ਦੁਖਾਂਤ ਆਏ ਪੰਜਾਬ ਦੇ ਨੌਜਵਾਨਾਂ ਨਾਲ, ਇਹ ਇੱਕ ਉਹਨਾਂ ਦਾ ਮਜ਼ਾਕ ਉਜਾ- ਉਡਾਇਆ ਜਾ ਰਿਹਾ ਹੈ ਬੇਰੁਜ਼ਗਾਰੀ ਭੱਤਾ ਦੇ ਕੇ।
ਜੀ।
ਔਰ ਇਹ ਭੱਤਾ ਦਿੰਦਾ ਕਿੰਨਾ, ਮਿਲਦਾ ਕਿੰਨਾ, ਇਹ ਸੁਣ ਕੇ ਜਾਂ ਇਹ ਜਾਣ ਕੇ ਹੋਰ ਹੈਰਾਨੀ ਹੁੰਦੀ ਆ ਕਿ ਪੰਜਾਬ ਦੇ ਅੰਦਰ ਜਿਹੜੇ ਮੈਟ੍ਰਿਕ ਤੇ ਅੰਡਰ ਮੈਟ੍ਰਿਕ ਆ ਬੇਰੁਜ਼ਗਾਰ, ਉਹਨੂੰ ਡੇਢ ਸੌ ਰੁਪਈਆ ਪ੍ਰਤੀ ਮਹੀਨਾ ਭੱਤਾ ਦਿੱਤਾ ਜਾਂਦਾ।
ਜੀ।
ਔਰ ਗ੍ਰੈਜੂਏਟ, ਪੋਸਟ ਗ੍ਰੈਜੂਏਟ ਨੂੰ ਦੋ ਸੌ ਰੁਪਈਆ ਪ੍ਰਤੀ ਮਹੀਨਾ ਬੇਰੁਜ਼ਗਾਰੀ ਭੱਤਾ ਦਿੱਤਾ ਜਾਂਦਾ। ਇਹ ਨੌਜਵਾਨਾਂ ਨਾਲ ਮਜ਼ਾਕ ਕੀਤਾ ਜਾ ਰਿਹਾ, ਸਾਡੀਆਂ ਸਰਕਾਰਾਂ ਮਜ਼ਾਕ ਕਰਦੀਆਂ, ਜਦ ਕਿ ਇਹਨਾਂ ਬੇਰੁਜ਼ਗਾਰ ਨੌਜਵਾਨਾਂ ਦੀਆਂ ਵੋਟਾਂ, ਇਹਨਾਂ ਦੀ ਪਰਿਵਾਰਾਂ ਦੀਆਂ ਜੀਆਂ ਦੀ ਵੋਟਾਂ ਲੈ ਕੇ ਜਿਹੜੇ ਸਾਡੇ ਦੇਸ਼ ਦੀ ਰਾਜ ਸੱਤਾ ਦੇ ਜਾਂ ਪੰਜਾਬ ਦੇ ਅੰਦਰ ਜਿਹੜੇ ਐਮ ਪੀ ਬਣਦੇ ਆ, ਜਿਹੜੇ ਐਮ ਐਲ ਏ ਬਣਦੇ ਆ, ਜਿਹੜੇ ਮੰਤਰੀ ਬਣਦੇ ਆ, ਜੇ ਉਹਨਾਂ ਦੀਆਂ ਭੱਤਿਆਂ ਸ- ਸਮੇਤ ਤਨਖਾਹਾਂ ਦੀ ਰਾਸ਼ੀ ਪੁੱਛੀ ਜਾਏ ਤੇ ਉਹ ਲੱਖਾਂ 'ਚ ਜਾਏਗੀ।
ਜੀ। ਜੀ।
ਪਰ ਜਿਹੜੇ ਲੋਕ ਇਹਨਾਂ ਨੂੰ ਵੋਟਾਂ ਪਾ ਕੇ ਚੁਣਦੇ ਆ, ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਡੇਢ ਸੌ ਮਿਲਦਾ, ਉਹਨਾਂ ਨੂੰ ਦੋ ਸੌ ਮਿਲਦਾ। ਪੰਜਾਬ ਦੇ ਅੰਦਰ ਮੈਂ ਦੱਸਣਾ ਚਾਹੁੰਦਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਕਿਸੇ ਵੀ ਨੌਜਵਾਨ ਨੂੰ ਬੇਰੁਜ਼ਗਾਰੀ ਭੱਤਾ ਨਹੀਂ ਮਿਲਿਆ।
ਜੀ।
ਦੋ ਹਜ਼ਾਰ ਇੱਕੀ 'ਚ ਇੱਕ ਨੌਜਵਾਨ ਨੂੰ ਬੇਰੁਜ਼ਗਾਰੀ ਭੱਤਾ ਮਿਲਿਆ ਪੰਜਾਬ ਦਾ। ਉਹ ਭੱਤਾ ਲੈਣ ਵਾਲਾ ਪੰਜਾਬ ਦਾ ਆਖਰੀ ਨੌਜਵਾਨ ਆ, ਮੋਗੇ ਜ਼ਿਲ੍ਹੇ ਦਾ ਸੰਦੀਪ ਸਿੰਘ ਆ, ਜਿਹਨੂੰ ਡੇਢ ਸੌ ਰੁਪਈਆ ਬੇਰੁਜ਼ਗਾਰੀ ਭੱਤਾ ਮਿਲਦਾ ਸੀ, ਪਰ ਉਹਦਾ ਹੁਣ ਵੀ ਭੱਤਾ ਬੰਦ ਕਰ ਦਿੱਤਾ ਗਿਆ, ਦੋ ਹਜ਼ਾਰ ਇੱਕੀ ਤੋਂ ਬਾਅਦ ਉਹਨੂੰ ਨਹੀਂ ਮਿਲਿਆ। ਕਾਰਨ ਇਹ ਆ ਕਿ ਉਹ ਅੰਗਹੀਣ ਆ, ਉਹ ਅੰਗਹੀਣ ਪੈਨਸ਼ਨ ਲੈ ਰਿਹਾ ਪੰਦਰਾਂ ਸੌ, ਇਸ ਕਰਕੇ ਸਰਕਾਰ ਨੇ ਉਹਦਾ ਭੱਤਾ ਬੰਦ ਕਰਤਾ।
ਜੀ।
ਸੋ ਕਹਿਣ ਤੋਂ ਭਾਵ ਕਿ ਇੱਕ ਪਾਸੇ ਉਹ ਸਰਕਾਰਾਂ ਇਹਨਾਂ ਨੌਜਵਾਨਾਂ ਦੀ ਵੋਟਾਂ ਨਾਲ, ਬੇਰੁਜ਼ਗਾਰਾਂ ਦੀ ਵੋਟਾਂ ਲਈ ਇਹਨਾਂ ਨੂੰ ਚੋਣਾਂ ਵੇਲੇ ਇੱਕ ਯੂਥ ਨੂੰ ਵੱਡੀ ਆ। ਪੰਜਾਬ ਦੀ ਸਰਕਾਰ ਵੀ ਸੁਣ ਲਓ, ਆਹ ਜਿਹੜੀ ਅਮ- ਨਵੀਂ ਸਰਕਾਰ ਬਣੀ ਆ, ਇਹ ਪੰਜਾਬ ਦੀ ਸਰਕਾਰ ਨੌਜਵਾਨਾਂ ਦੇ ਸਿਰ ਤੇ ਪੰਜਾਬ ਦੇ ਅੰਦਰ ਬਹੁਤ ਵੱਡੀਆਂ ਰੈਲੀਆਂ ਕਰ ਗਈ, ਬਹੁਤ ਵੱਡੇ ਇਕੱਠ ਕਰ ਗਈ ਆ।
ਜੀ। ਜੀ।
ਪਰ ਰਾਜ ਸੱਤਾ ਤੋਂ ਕਾਬਜ ਹੋਣ ਤੋਂ ਬਾਅਦ ਨਵੀਂ ਸਰਕਾਰ, ਆਪ ਵਾਲੀ ਸਰਕਾਰ ਨੇ ਉਹਨਾਂ ਨੌਜਵਾਨਾਂ ਲਈ ਹੁਣ ਤੱਕ ਕੀਤਾ ਕੀ ਆ, ਕੀ ਪਾਲਿਸੀ ਬਣਾਈ ਆ?
ਜੀ।
ਅੱਜ ਤੱਕ ਇਹ ਨੌਜਵਾਨਾਂ ਨੂੰ ਕੋਈ ਸਨਮਾਨਯੋਗ ਪੱਕਾ ਰੁਜ਼ਗਾਰ ਨਹੀਂ ਦਿੱਤਾ। ਤੁਸੀਂ ਦੇਖੋ, ਕੋਈ ਪੰਜਾਬ ਦਾ ਇਹੀ ਸਰਕਾਰ ਜਿਹੜੀ ਧਰਨਿਆਂ ਦੀ ਰਾਜਨੀਤੀ ਚੋਂ ਨਿਕਲ ਕੇ ਆਈ ਆ, ਜਿਹੜੀ ਸਰਕਾਰ ਇਹ ਪੰਜਾਬ ਦੇ ਅੰਦਰ ਧਰਨੇ ਧਰਨਿਆਂ ਚੋਂ ਸਰਕਾਰ ਬਣੀ ਆ, ਪਰ ਇਹ ਸਰਕਾਰ ਇਸ ਵੇਲੇ ਪੰਜਾਬ ਦੇ ਜਿਹੜੇ ਲੋਕ ਆਪਣਾ ਰੁਜ਼ਗਾਰ ਮੰਗਦੇ ਆ, ਜਿਹੜੇ ਲੋਕ ਜਾਂ ਕੱਚੇ ਕਾਮੇ ਆ, ਸਰਕਾਰ ਨੂੰ ਚੰਡੀਗੜ੍ਹ ਘੇਰਦੇ ਆ, ਸਰਕਾਰ ਨੂੰ ਭਗਵੰਤ ਮਾਨ ਨੂੰ ਜੇ ਸੰਗਰੂਰ ਘੇਰਦੇ ਆ, ਤੇ ਉਹ ਸਰਕਾਰ ਜਿਹੜੀ ਧਰਨਿਆਂ ਦੀ ਰਾਜਨੀਤੀ ਦੀ ਗੱਲ ਕਰਦੀ ਸੀ, ਅੱਜ ਉਹ ਸਰਕਾਰ ਨੂੰ ਇਹ ਧਰਨੇ ਬਹੁਤ ਚੁੱਭਦੇ ਲੋਕਾਂ ਦੇ।
ਜੀ।
ਇਹ ਸਰਕਾਰ ਜਿੱਥੇ ਉਹਨਾਂ ਨੂੰ ਡਾਂਗਾਂ ਨਾਲ ਕੁੱਟਦੀ ਆ, ਪਾਣੀ ਦੀ ਬੁਛਾੜਾਂ ਚਲਾਉਂਦੀ ਆ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਦਾ ਖਿਲਵਾੜ ਕਰਦੀ ਆ, ਚੁੰਨੀਆਂ ਤੋਂ ਖਿੱਚਦੀ ਆ, ਉਹਨਾਂ ਦੇ ਵਾਲਾਂ ਤੋਂ ਘੜੀਸਦੀ ਆ ਪੁਲਿਸ। ਔਰ ਇਹ ਸਰਕਾਰ, ਅਸੀਂ ਸੋਚਦੇ ਹਾਂ ਕਿ ਇਹ ਸਰਕਾਰ ਦਾ ਦੂਜੀਆਂ ਸਰਕਾਰਾਂ ਨਾਲ ਕੋਈ ਬਹੁਤਾ ਫਰਕ ਨਹੀਂ।
ਜੀ।
ਜਿਹੜਾ ਕੰਮ ਅਮਰਿੰਦਰ ਦੀ ਸਰਕਾਰ ਕਰਦੀ ਰਹੀ ਪੰਜਾਬ 'ਚ, ਜਿਹੜਾ ਕੰਮ ਬਾਦਲ ਦੀ ਸਰਕਾਰ ਕਰਦੀ ਰਹੀ ਹੈ, ਉਹੀ ਕੰਮ ਉਸੇ ਨੀਤੀ ਤੇ ਭਗਵੰਤ ਮਾਨ ਦੀ ਸਰਕਾਰ ਕੰਮ ਕਰ ਰਹੀ ਹੈ। ਇਸ ਕਰਕੇ ਪੰਜਾਬ ਦੇ ਲੋਕ ਆਪਣੇ ਆਪ ਨੂੰ ਠੱਗੇ ਮਹਿਸੂਸ ਕਰ ਰਹੇ ਆ।
ਜੀ।
ਪੰਜਾਬ ਦੇ ਲੋਕ ਇੱਕ ਸਮਝਦੇ ਆ ਕਿ ਇਹ ਸਰਕਾਰ ਸਾਡੀ ਐਸੀ ਸਰਕਾਰ ਰਾਜ ਸੱਤਾ ਤੇ ਕਾਬਜ ਹੋ ਗਈ ਆ, ਜਿਹਨੇ ਵਾਅਦੇ ਤੇ ਬਹੁਤ ਵੱਡੇ ਕੀਤੇ ਲੋਕਾਂ ਨੂੰ ਰੁਜ਼ਗਾਰ ਦੇਣ ਦੇ, ਲੋਕਾਂ ਨੂੰ ਬੇਰੁਜ਼ਗਾਰੀ ਭੱਤਾ ਦੇਣ ਦੇ, ਪਰ ਰਾਜ ਸੱਤਾ ਤੇ ਕਾਬਜ ਹੋਣ ਤੋਂ ਬਾਅਦ ਇਹ ਨੀਤੀਆਂ ਉਹੀ ਲਾਗੂ ਕਰ ਰਹੀ ਹੈ ਜਿਹੜੀ ਨੀਤੀਆਂ ਸੈਂ- ਕੇਂਦਰ ਦੇ ਅੰਦਰ ਮੋਦੀ ਲਾਗੂ ਕਰਦਾ। ਖਾਸ ਕਰਕੇ ਉੱਨੀ ਸੌ ਇਕਾਨਵੇਂ ਤੋਂ ਬਾਅਦ ਜਿਹੜੀਆਂ ਨੀਤੀਆਂ ਨਵ ਉਦਾਰਵਾਦੀ ਨੀਤੀਆਂ ਲਿਆਂਦੀਆਂ ਗਈਆਂ, ਉਹਨਾਂ ਨੀਤੀਆਂ ਨੇ ਅੱਜ ਤੱਕ ਦੁਨੀਆ ਦੇ ਅੰਦਰ ਕਿਸੇ ਦਾ ਭਲਾ ਨਹੀਂ ਕੀਤਾ। ਉਹ ਨੀਤੀਆਂ ਨੇ ਉਹ ਨੀਤੀਆਂ ਨੇ ਰੁਜ਼ਗਾਰ ਖੋਹਿਆ, ਉਹ ਨੀਤੀਆਂ ਨੇ ਪ੍ਰਾਈਵੇਟ ਸੈਕਟਰ ਨੂੰ ਉਭਾਰਿਆ, ਉਹ ਕਾਰਪੋਰੇਟ ਘਰਾਣਿਆਂ ਨੂੰ ਮੁਨਾਫੇ ਬਣਾਉਣ ਵਾਲੀਆਂ ਨੀਤੀਆਂ ਨੇ, ਮੁਨਾਫੇ ਦੇਣ ਵਾਲੀਆਂ ਨੀਤੀਆਂ ਨੇ।
ਜੀ। ਜੀ।
ਇਸ ਕਰਕੇ ਸਾਡੇ ਦੇਸ਼ ਦੇ ਅੰਦਰ ਨੀਤੀਆਂ ਉਹ ਲਾਗੂ ਕੀਤੀਆਂ ਗਈਆਂ ਜਿਹੜੀ ਨੀਤੀਆਂ ਨੇ ਸਾਰਾ ਕੁਝ ਤਬਾਹ ਕੀਤਾ ਜਾ ਰਿਹਾ। ਔਰ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਹੁਣ ਇਹ ਸਰਕਾਰ ਬੜੇ ਵਾਅਦੇ ਕਰਦੀ ਸੀ, ਮੋਦੀ ਦੀ ਸਰਕਾਰ ਕਰੋਨਾ ਕਾਲ ਦੇ ਅੰਦਰ ਜਿਹੜੀ ਹਸ਼ਰ ਲੋਕਾਂ ਨਾਲ ਕੀਤਾ ਇਹਨਾਂ ਨੇ, ਲੋਕਾਂ ਨੂੰ ਰੋਜੀ ਰੋਟੀ ਦੇ ਮਸਲੇ ਦਾ ਜਿਹੜਾ ਖੜਾ ਹੋਇਆ, ਉਹ ਕਰੋਨਾ ਕਾਲ ਦੇ ਅੰਦਰ ਤੁਸੀਂ ਕਿਤੇ ਅੰਕੜਾ ਕਿਤੇ ਕੱਢ ਕੇ ਦੇਖ ਲਓ, ਸੋਸ਼ਲ ਮੀਡੀਆ ਤੇ ਦੇਖ ਲਓ, ਲੋਕਾਂ ਦੀ ਹਾਲਤ ਉਦੋਂ ਕਿੱਦਾਂ ਦੀ ਬਣੀ ਆ। ਉਹ ਕੋਵਿਡ ਕਾਲ ਦੇ ਅੰਦਰ ਦੇਸ਼ ਦੇ ਅੰਦਰ ਨੱਬੇ ਲੱਖ ਲੋਕਾਂ ਨੂੰ ਆਪਣੀ ਨੌਕਰੀ ਤੋਂ ਹੱਥ ਧੋਣਾ ਪਿਆ, ਰੁਜ਼ਗਾਰ ਖਤਮ ਕਰ ਦਿੱਤਾ ਸਰਕਾਰ ਦੀ ਨੀਤੀਆਂ ਨੇ।
ਜੀ। ਜੀ।
ਜੀ ਐਸ ਟੀ ਲੈਣ ਤਾਂ ਕੋਵਿਡ ਕਾਲ ਨੇ ਲੋਕਾਂ ਦੀ ਨੌਕਰੀਆਂ 'ਚ ਤੋਂ ਹੱਥ ਧੋਣਾ ਪਿਆ। ਉੱਥੇ ਉਸੇ ਕੋਵਿਡ ਕਾਲ ਦੇ ਅੰਦਰ ਸਾਡੇ ਦੇਸ਼ ਦੇ ਜਿਹੜੇ ਕਾਰਪੋਰੇਟ ਘਰਾਣੇ ਆ, ਖਾਸ ਕਰਕੇ ਅੰਬਾਨੀ, ਅਡਾਨੀ, ਇਹਨਾਂ ਦੇ ਮੁਨਾਫੇ ਕਈ ਗੁਣਾ ਜ਼ਿਆਦਾ ਵੱਧ ਗਏ ਆ।
ਜੀ।
ਉਹ ਮੁਨਾਫੇ ਕਿੱਦਾਂ ਵੱਧ ਗਏ? ਇੱਕ ਪਾਸੇ ਲੋਕ ਘਰਾਂ ਨੂੰ ਜਾ ਰਹੇ ਆ, ਲੋਕ ਬੇਘਰ ਹੋ ਗਿਆ, ਲੋਕਾਂ ਨੂੰ ਰੋਜੀ ਰੋਟੀ ਦਾ ਮਸਲਾ, ਲੋਕਾਂ ਦੀ ਪੜ੍ਹਾਈ ਦਾ ਮਸਲਾ, ਲੋਕਾਂ ਦੀ ਇਲਾਜ ਦਾ ਮਸਲਾ, ਦੂਜੇ ਪਾਸੇ ਲੋਕਾਂ ਨੂੰ ਨੱਬੇ ਲੱਖ ਨੌਕਰੀਆਂ ਤੋਂ ਹੱਥ ਧੋਣਾ ਪਿਆ। ਔਰ ਇਹ ਦੂਜੇ ਪਾਸੇ ਉਸ ਤੋਂ ਨਾਲ ਹੀ ਇਹ ਪ੍ਰਾਈਵੇਟ ਜਿਹੜੇ ਆਪਣੇ ਕਾਰਪੋਰੇਟ ਘਰਾਣੇ ਆ, ਜਿਹੜੇ ਕਾਰਪੋਰੇਟ ਘਰਾਣਿਆਂ ਦੇ ਮੁਨਾਫੇ ਕਈ ਗੁਣਾ ਵੱਧ ਗਿਆ ਕਰੋਨਾ ਕਾਲ ਦੇ ਅੰਦਰ।
ਜੀ।
ਇਸ ਕਰਕੇ ਇਹ ਦੁਖਾਂਤ ਆ ਸਾਡੇ ਦੇਸ਼ ਦੇ ਅੰਦਰ ਨੌਜਵਾਨਾਂ ਲਈ।
ਜੀ ਸਰ, ਕਈ ਨੌਜਵਾਨ ਗਰੀਬ ਘਰਾਂ ਚੋਂ ਨਿਕਲ ਕੇ ਆਪਣੀ ਪੜ੍ਹਾਈ ਬਹੁਤ ਹੀ ਮੁਸ਼ਕਿਲ ਦੇ ਨਾਲ ਪੂਰੀ ਕਰਦੇ ਨੇ, ਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਸਵਾਲ ਤੇ ਸਰਕਾਰ ਦੀ ਨੀਤੀ ਦਾ।
ਜੀ।
ਇੱਕ ਪਾਸੇ ਤੇ ਸਰਕਾਰ ਵਾਅਦੇ ਕਰਦੀ ਹੈ ਕਿ ਅਸੀਂ ਸਭ ਨੂੰ ਮੁਫਤ ਵਿੱਦਿਆ ਦੇਣੀ ਆ, ਚਾਹੇ ਉਹ ਸੈਂਟਰ ਦੀ ਗਵਰਨਮੈਂਟ ਆ, ਚਾਹੇ ਪੰਜਾਬ ਦੀ ਸਰਕਾਰ ਕਰਦੀ ਆ, ਪਰ ਅਮਲ ਉੱਤੇ ਕੀਤਾ ਨਹੀਂ ਜਾਂਦਾ।
ਜੀ। ਜੀ।
ਇਸ ਵੇਲੇ ਜਿਹੜੀ ਇਹ ਸਰਕਾਰ, ਜਿਹੜੀ ਮੈਂ ਤੁਹਾਨੂੰ ਗਿਣਤੀ ਵੀ ਦੱਸੀ ਆ ਕਿ ਆਹ ਲੋਕ ਇੰਨੇ ਨੇ ਲੋਕ ਦੇ ਪੋਸਟਾਂ ਕੱਢੀਆਂ ਇਸ ਮਹਿਕਮੇ ਲਈ, ਇੰਨੇ ਲੋਕਾਂ ਨੇ ਅਪਲਾਈ ਕੀਤਾ।
ਬਿਲਕੁਲ। ਜੀ।
ਪੰਜਾਬ ਦਾ ਦੁਖਾਂਤ ਇਹ ਵੀ ਹੈ ਕਿ ਪੰਜਾਬ ਦੇ ਅੰਦਰ ਸਰਕਾਰੀ ਸਕੂਲਾਂ ਦੇ ਅੰਦਰ ਬਹੁਤ ਵੱਡੀ ਪੱਧਰ ਤੇ ਅਸਾਮੀ ਖਾਲੀਆਂ ਨੇ, ਅਧਿਆਪਕਾਂ ਦੀ ਅਸਾਮੀ ਖਾਲੀਆਂ ਨੇ।
ਬਿਲਕੁਲ।
ਜਿਹੜੀ ਗੱਲ ਮੈਂ ਸਰਕਾਰ ਦੇ ਖਿਲਾਫ ਜਿਹੜੇ ਕੱਚੇ ਕਾਮੇ ਲੜਨ ਵਾਲੀ ਕੀਤੀ ਆ, ਉਹ ਕਿਤੇ ਨਾ ਕਿਤੇ ਉਹਦੀ ਅਧਿਆਪਕਾਂ ਵੱਲ ਇਸ਼ਾਰਾ ਕਰਕੇ ਕੀਤੀ ਆ ਕਿ ਪੰਜਾਬ ਦੇ ਅਧਿਆਪਕ ਵਰਗ ਜਿਨ੍ਹਾਂ ਨੂੰ ਕਈ ਕੈਟਾਗਰੀਆਂ 'ਚ ਇਹਨਾਂ ਨੇ ਵੰਡ ਦਿੱਤਾ ਸਰਕਾਰ ਦੀ ਪਾਲਿਸੀ ਨੇ, ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਆ।
ਜੀ।
ਜਦੋਂ ਰੁਜ਼ਗਾਰ ਮੰਗਦਾ, ਸਰਕਾਰ ਰੁਜ਼ਗਾਰ ਨਹੀਂ ਦਿੰਦੀ।
ਜੀ।
ਇਸ ਕਰਕੇ ਉਹ ਸਰਕਾਰੀ ਸਕੂਲਾਂ ਦੇ ਅੰਦਰ ਸਰਕਾਰੀ ਬਿਲਡਿੰਗਾਂ ਤੇ ਹੈਗੀਆਂ ਕਿਤੇ ਨਾ ਕਿਤੇ, ਉਹ ਜਾਂ ਸਕੂਲ ਇਹ ਸਰਕਾਰ ਸਕੂਲ ਆਫ ਐਮੀਨੇਸ਼ਨ ਕਹਿ ਰਹੀ ਆ, ਇਹ ਤੋਂ ਪਹਿਲਾਂ ਸਰਕਾਰ ਬਾਦਲਾਂ ਸਰਕਾਰ ਆਦਰਸ਼ ਸਕੂਲ ਲੈ ਦੀ ਪਾਲਿਸੀ ਲੈ ਕੇ ਆਈ ਆ, ਕੋਈ ਅਮਰਿੰਦਰ ਦੀ ਸਰਕਾਰ ਮੈਰੀਟੋਰੀਅਸ ਲੈ ਕੇ ਆਈ ਆ, ਪਰ ਉਹ ਮੈਰੀਟੋਰੀਅਸ ਐਮੀਨੇਸ਼ਨ ਸਕੂਲਾਂ ਅੰਦਰ ਅਧਿਆਪਕ ਭਰਤੀ ਕਿਹਨੇ ਕਰਨਾ?
ਜੀ। ਜੀ।
ਭਰਤੀ ਤੇ ਇਹਨਾਂ ਲੋਕ ਸਰਕਾਰਾਂ ਨੇ ਕਰਨਾ, ਇਹਨਾਂ ਦੀ ਪਾਲਿਸੀਆਂ ਨੇ ਕਰਨਾ। ਅਧਿਆਪਕ ਭਰਤੀ ਨਹੀਂ ਕੀਤਾ ਜਾ ਰਿਹਾ, ਸਕੂਲਾਂ ਦੇ ਸਕੂਲ ਖਾਲੀ ਨੇ, ਬਿਲਡਿੰਗਾਂ ਹੈਗੀਆਂ ਮਾੜੀਆਂ ਚੰਗੀਆਂ, ਕੁਝ ਬਿਲਡਿੰਗਾਂ ਦੇ ਖੰਡਰ ਬਣ ਗਈਆਂ।
ਜੀ। ਜੀ।
ਕੁਝ ਸਕੂਲ ਮੈਂ ਐਸੇ ਦੇਖੇ ਆ ਜਿਨ੍ਹਾਂ ਦੇ ਅੰਦਰ ਬੱਚਿਆਂ ਦੀ ਗਿਣਤੀ ਬਹੁਤ ਘੱਟ ਆ, ਸਰਕਾਰ ਦੀ ਪਾਲਿਸੀ ਦੇ ਕਾਰਨ ਇਹ ਵੀ।
ਜੀ।
ਕੁਝ ਸਕੂਲ ਐਸੇ ਆ ਬੱਚੇ ਹੈਗੇ ਆ, ਅਧਿਆਪਕ ਨਹੀਂ ਹੈਗੇ। ਇਸ ਕਰਕੇ ਇਹਨਾਂ ਸਰਕਾਰੀ ਸਕੂਲਾਂ ਦੇ ਅੰਦਰ ਬੱਚੇ ਬੇਸਿਕਲੀ ਪੰਜਾਬ ਦੇ ਮਜ਼ਦੂਰ ਜਾਂ ਗਰੀਬ ਕਿਸਾਨ ਦੇ ਬੱਚੇ ਪੜ੍ਹਦੇ ਆ। ਉਹ ਬੱਚੇ ਕਰਜ਼ਾ ਚੱਕ ਕੇ ਮਾਪੇ ਬੱਚੇ ਪੜ੍ਹਾ ਰਹੇ ਆ। ਉਹਨਾਂ ਨੂੰ ਬੱਚਿਆਂ ਨੂੰ ਪੜ੍ਹਨ ਤੋਂ ਬਾਅਦ ਦੁਖਾਂਤ ਅਗਲਾ, ਉਹ ਬੱਚੇ ਜੇ ਮਾਪੇ ਕਰਜ਼ਾ ਚੱਕ ਕੇ ਬੱਚਿਆਂ ਨੂੰ ਪੜ੍ਹਾ ਵੀ ਦਿੰਦੇ ਆ, ਉਹਨਾਂ ਬੱਚਿਆਂ ਨੂੰ ਉਹਨਾਂ ਦੀ ਯੋਗਤਾ ਮੁਤਾਬਕ ਰੁਜ਼ਗਾਰ ਨਹੀਂ ਮਿਲਦਾ, ਉਹਨਾਂ ਬੱਚਿਆਂ ਨੂੰ ਕੋਈ ਕੰਮ ਨਹੀਂ ਮਿਲਦਾ।
ਜੀ।
ਉਹ ਬੱਚੇ ਕਿਤੇ ਨਾ ਕਿਤੇ ਫਿਰ ਜਿਹੜੀ ਵਿਦੇਸ਼ ਜਾਣ ਵਾਲਾ ਪ੍ਰਵਾਸ ਵਾਲੀ ਆ ਰੁਝਾਨ ਰੁਝਾਨ ਆ, ਉਹਦੇ ਪਾਸੇ ਵਾਲੇ ਪਾਸੇ ਜਾ ਰਹੇ। ਇਸ ਕਰਕੇ ਇਹ ਵੀ ਦੁਖਾਂਤ ਆ ਸਾਡੇ ਸਮਾਜ ਦੇ ਅੰਦਰ ਕਿ ਨੌਜਵਾਨ ਪੜ੍ਹ ਲਿਖ ਜਾਂਦੇ ਆ, ਜਿਸ ਤਰ੍ਹਾਂ ਮਰਜ਼ੀ ਹ- ਮਾੜੀਆਂ ਹਾਲਾਤਾਂ ਦੇ ਅੰਦਰ ਵੀ, ਘਰ ਦੇ ਆਰਥਿਕ ਹਾਲਾਤਾਂ ਦੇ ਅੰਦਰ ਵੀ, ਪਰ ਪੜ੍ਹਨ ਤੋਂ ਬਾਅਦ ਉਹਨਾਂ ਨੂੰ ਕੋਈ ਸਨਮਾਨਯੋਗ, ਕੋਈ ਯੋਗਤਾ ਮੁਤਾਬਕ ਰੁਜ਼ਗਾਰ ਨਹੀਂ ਮਿਲਦਾ।
ਸਰ, ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ।
ਧੰਨਵਾਦ ਜੀ।
ਤੁਸੀਂ ਸੁਣ ਰਹੇ ਸੀ ਬੇਰੁਜ਼ਗਾਰੀ ਨੂੰ ਲੈ ਕੇ ਖਾਸ ਗੱਲਬਾਤ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਤੁਸੀਂ ਆਪਣੀ ਵਿਚਾਰ ਕਮੈਂਟਸ ਦੇ ਵਿੱਚ ਸਾਂਝੇ ਕਰ ਸਕਦੇ ਹੋ। ਹੁਣ ਸਾਨੂੰ ਦਿਓ ਆਗਿਆ।